ਪਰ ਦਿਨ ਕੀ ਹੋਇਆ ਸੀ ਆਏ ਨੂੰ? ਤੁਸੀਂ ਤੁਰ ਵੀ ਪਏ ਹੁਣ।
ਨਹੀਂ ਭੈਣੇ, ਤੁਸੀਂ ਤਾਂ ਕਿਤੇ ਚੱਜ ਨਾਲ ਪੁੱਛਿਆ ਕਿਸੇ ਨੂੰ। ਹੁਣ ਮੈਂ ਰੋਟੀ ਮੰਗੀ ਤੇ ਆਂਦੀ ਜਾ ਉਧਰੋਂ ਜਾ ਕੇ ਖਾ ਲਈ। ਤੇ ਹੁਣ ਜਾਣਾ ਨਹੀਂ ਤੇ ਕੀ ਕਰਨਾ?
ਬੀਜੀ, ਮੈਂ ਸਗੋਂ ਕਹਿਣ ਡਈ ਹਾਂ ਵੀ ਰਹਿ ਪੈਂਦੇ, ਸਾਡਾ ਵੀ ਵਾਹਵਾ ਜੀ ਲੱਗਾ ਸੀਗਾ।
ਜੀ ਲੱਗਾ? ਤੂੰ ਤਾਂ ਮੈਨੂੰ 10 ਵਾਰੀ ਕਿਹਾ ਵਾ ਵੀ ਇਹਨੇ ਕਦੋਂ ਜਾਣਾ ਤੇ ਤੂੰ ਤੇ ਹੁਣ ਅੱਜ ਵੀ ਤੂੰ ਕਹਿ ਤਾ ਵੀ ਜਾ ਉਧਰੋਂ ਖਾ ਲਾ ਜਾ ਕੇ।
ਕਦੋਂ ਕਿਹਾ ਵਾ ਉਹਨੇ ਭੂਆ ਜੀ?
ਉਦਾਂ ਹੀ ਤੁਹਾਡਾ ਜੀ ਕਰਨ ਡਿਆ ਸੀ ਆਪਣੇ ਪਿੰਡ ਵਾਪਸ ਜਾਣ ਨੂੰ, ਤੇ ਹੁਣ ਤੁਸੀਂ ਬਹਾਨੇ ਡੇ ਜੇ ਬਣਾਉਣ।
ਆਹ ਦਿਲ ਨਹੀਂ ਲੱਗਣ ਡਿਆ ਤਾਈਓ ਚੱਲੇ ਆ।
ਉਹ ਹੈ ਤਾਂ ਬਹਾਨਾ ਹੀ ਆ। ਚੰਗਾ ਫਿਰ, ਹੈਂ।
ਚਲੋ ਠੀਕ ਜੇ ਫਿਰ, ਹੈਂ।
ਠੀਕ ਆ।
ਠੀਕ ਹੈ ਭਾਈ, ਫੇਰ ਫੇਰਾ ਮਾਰਿਓ।
ਕੰਮ ਚੰਗੀ ਤਰ੍ਹਾਂ ਟੌਰ ਟਾਰ ਨਾਲ ਕੰਮ ਕਰਿਆ ਕਰੋ, ਜਿੱਦਾਂ ਦੇ ਕਰਦੀ ਜੇ ਨਗੈਲੇ ਕੰਮ ਇਦਾਂ ਦੇ ਨਾ ਕਰਿਆ ਕਰੋ।
ਚਲੋ ਠੀਕ ਹੈ।
ਚੰਗਾ, ਕੋਈ ਨੋਕਣ ਟੋਕਣ ਵਾਲਾ ਨਹੀਂਗਾ ਤੁਹਾਨੂੰ, ਇਹ ਮੁੰਡੇ ਦੇ ਹੈ ਸਾਡੇ ਸਿੱਧੜ ਜਾਏ ਆ।
ਚਲ ਕੋਈ ਨਹੀਂ, ਬੱਸ ਲੰਘ ਜਾਣੀ, ਜਾਓ ਫਿਰ।
ਉਹ ਭੂਆ ਜੀ ਰਹਿ ਲੈਣਾ ਸੀ ਦੋ ਚਾਰ ਦਿਨ ਕਾ ਸਗੋਂ।
ਨਹੀਂ ਪੁੱਤ, ਹੁਣ ਚੱਲ, ਹੁਣ ਇੰਨਾ ਹੀ ਬੜਾ ਵਾ।
ਹੈਂ?
ਜਿੰਨਾ ਰਹਿ ਲਿਆ ਵਾ ਬੜਾ, ਫੇਰ ਕਿਤੇ ਮਾਰ।
ਆਏ ਤੁਸੀਂ ਕਦੋਂ ਦੇ ਜੇ ਤੇ ਦੱਸ ਚੱਲ ਵੀ ਪਏ ਜੇ।
ਕੋਈ ਨਹੀਂ, ਫੇਰ ਫੇਰਾ ਮਾਰ ਲਾਂਗੇ। ਚੰਗਾ।
ਰਹਿੰਦੇ ਦੋ ਚਾਰ ਦਿਨ ਸਗੋਂ ਤੇ ਗਾਂਹ ਸਾਡਾ ਵੀ ਜੀ ਲੱਗਾ ਸੀ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਫੇਰ ਆਉਂਗੀ। ਚੰਗਾ।
ਚਲੋ ਠੀਕ ਆ। ਹੈਂ, ਚੰਗਾ ਮੈਂ ਕਰ ਦਿੰਦਾ, ਕੋਈ ਨਹੀਂ ਕਰ ਦਿੰਦਾ।
ਨਹੀਂ, ਚੰਗਾ ਪੁੱਤ।
ਚੰਗਾ ਫਿਰ
ਬਹਿ ਜਾਓ ਫਿਰ, ਬਹਿ ਜਾਓ।
ਬੱਸੇ ਚੜਾ ਕੇ ਆਏ ਭੂਆ ਨੂੰ?
ਹਾਂ ਹਾਂ,
ਹਾਂ
ਚੱਲੀਏ ਭੂਆ ਜੀ।
ਹਾਂ, ਬਹਿ ਗਏ, ਚਲੋ।
ਠੀਕ ਆ ਭੂਆ ਜੀ।
ਭੂਆ ਨੂੰ ਅਚਾਨਕ ਹੀ ਫੋਨ ਆ ਗਿਆ ਵਾ।
ਅਚਾਨਕ ਫੋਨ ਨਹੀਂ ਆਇਆ, ਫੋਨ ਕਰਾਇਆ ਭੂਆ ਨੂੰ।
ਕਿਉਂ?
ਕਿਉਂ ਕਿਹੜੀ ਗੱਲੋਂ? ਉਹ ਕਿਤੇ ਗਵਾਂਢੀਆਂ ਘਰ ਵੀ ਜਾ ਕੇ ਤੇ ਡਈ ਸੀ ਕਹਿਣ ਵੀ ਮੈਨੂੰ ਇਹਨਾਂ ਰੋਟੀ ਨਹੀਂ ਗੀ ਪੁੱਛੀ, ਮੈਨੂੰ ਕੱਪੜੇ ਨਹੀਂ ਪ੍ਰੈਸ ਕਰਕੇ ਦਿੱਤੇ।
ਅੱਛਾ।
ਤੇ ਭਾਜੀ ਵੀ ਡੇ ਕਹਿਣ ਵੱਡੇ, ਕਹਿੰਦੇ ਵੀ ਬੇਇੱਜ਼ਤੀ ਹੁੰਦੀ ਹੈ ਇਦਾਂ, ਤੇ ਤੂੰ ਕਹਿੰਦਾ ਵੀ ਕਰ ਇਹਦੇ ਮੁੰਡੇ ਨੂੰ ਫੋਨ ਤੇ ਉਹ ਲੈ ਕੇ ਜਾਣ ਇਹਨੂੰ।
ਹੂੰ ਹੂੰ ਆਹੋ, ਤੇ ਅਜੇ ਵੇਲੋ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਮੰਨੀ ਦੀਆਂ, ਤੇ ਗੱਲ ਸਿਰਫ ਰੋਟੀ ਤੋਂ ਇੰਨੀ ਹੋਈ ਆ ਵੀ ਪਰੌਂਠੀਆਂ ਬਣਾਉਣ ਲੱਗੀ ਹਾਂ ਤੇ ਮੈਂ ਕਿਹਾ ਚਲੋ ਤੁਹਾਨੂੰ ਸੁੱਕੀਆਂ ਲਾ ਦਿੰਨੀ ਆ, ਵੀ ਕਿਸੇ ਵੇਲੇ ਤਲੀ ਚੀਜ਼ ਖਾਣ ਨੂੰ ਬੰਦੇ ਦਾ ਨਹੀਂ ਜੀ ਕਰਦਾ।
ਆ ਵੀ ਨਹੀਂ ਪਚਦੀ ਕਈ ਵਾਰੀ।
ਤੇ ਨਾ ਨਾ ਆੜੀ ਗਏ। ਹੁਣ ਤੁਸੀਂ ਆਪ ਸਿਆਣੇ ਜੇ, ਪਹਿਲਾਂ ਤੁਹਾਡੇ ਕੋਲ ਸਬਜ਼ੀ ਮੰਗਾਉਂਦੀ ਫੇਰ ਹੀ ਕੋਈ ਧਰਨੀ ਸੀ। ਅੱਧੇ ਘੰਟੇ 'ਚ ਹੁਣ ਕੋਈ ਸਬਜ਼ੀ ਬਣਦੀ ਨਹੀਂ, ਨਾ ਚੀਰੀ ਜਾਂਦੀ ਹੈ ਤੇ ਨਾ ਧਰੀ ਜਾਂਦੀ ਹੈ।
ਹੂੰ
ਮੈਂ ਕਿਹਾ ਵੀ ਮੈਨੂੰ ਇਹਨਾਂ ਨੂੰ ਖਵਾ ਲੈਣ ਦਿਓ ਫਿਰ ਫੁਲਕੇ, ਤੇ ਜਾਂ ਫਿਰ ਇੱਕ ਦੀ ਤੁਸੀਂ ਖਾ ਲਓ। ਤੇ ਪਰ ਨਹੀਂ ਮੰਨਣੀ ਥੋੜੀ ਆ, ਮੈਨੂੰ ਅੱਧੇ ਘੰਟੇ 'ਚ ਸਬਜ਼ੀ ਚਾਹੀਦੀ, ਨਹੀਂ ਤੇ ਮੈਂ ਚੱਲਨੀ।
ਹੂੰ ਉਹ ਚੱਲ ਕੋਈ ਗੱਲ ਨਹੀਂ, ਹੁਣ ਚੱਲ ਗਈ ਆ ਨਾ, ਖਲਾਸੀ ਹੋ ਗਈ ਹੁਣ, ਠੀਕ ਆ ਨਾ।
ਹੋਰ
ਤੁਸੀਂ ਵੀ ਆਪਣਾ ਹੁਣ ਕੰਮ ਆ ਨਾ ਜਿਹੜਾ ਘਰ ਦਾ, ਤੇ ਚੁੱਪ ਕਰਕੇ ਕਰੀ ਜਾਓ ਦੋਵੇਂ ਜਣੀਆਂ ਰਲ ਕੇ ਅੱਗੇ ਵਾਂਗੂ।
ਉਹ ਨਹੀਂ ਨਹੀਂ, ਅਸੀਂ ਤੇ ਰਲ ਕੇ ਹੀ ਕਰਨਾ ਵਾ।
ਹਾਂ।
ਆ ਤੇ ਸਗੋਂ ਵੱਧ ਸਿਆਪਾ ਪੈ ਗਿਆ। ਅੱਗੇ ਤੇ ਅਸੀਂ ਲੜਦੀਆਂ ਹਾਂ ਤੇ ਦੋਵੇਂ ਜਾਣੀਆਂ ਹੀ ਹਾਂ, ਭੂਆ ਨੇ ਤੇ ਆ ਕੇ ਐਵੇਂ ਚੱਕਰਾਂ 'ਚ ਪਾਤਾ। ਪਰ ਇਹ ਤੋਂ ਮੈਨੂੰ ਇੱਕ ਗੱਲ ਸਿੱਖਣ ਨੂੰ ਮਿਲੀ ਓ, ਮੈਂ ਤੇ ਦੀਦੀ ਸਗੋਂ ਵਧੀਆ ਰਹਿ ਲੈਂਦੀ।
ਹੂੰ ਉਹ ਚੰਗਾ ਵਾ ਕਿ ਸਗੋਂ ਤੁਹਾਨੂੰ ਤਾਂ ਅਸੀਂ ਇਹੋ ਗੱਲ ਸਮਝਾਉਣ ਡੇ ਕਿੰਨੇ ਚਿਰ ਦੇ, ਤੁਸੀਂ ਤਾਂ ਐਵੇਂ ਲੜਦੇ ਰਹਿੰਦੀਆਂ ਆਪਸ ਚ।
ਨਾ।
ਚੁੱਪ ਕਰਕੇ ਆਪਣਾ ਕੰਮ ਕਰਿਆ ਕਰੋ ਤੇ ਸਾਰੀ ਦਿਹਾੜੀ ਵਿਹਲੇ ਜੇ। ਹੁਣ ਤੁਸੀਂ ਸਵੇਰ ਦਾ ਕੰਮ ਕਰਦੀਆਂ ਉਹ, ਉਧਰੋਂ ਮੁੜ ਕੇ ਭੂਆ ਤੁਹਾਨੂੰ ਆਰੇ ਲਾ ਲੈਂਦੀ ਸੀ, ਕਦੀ ਕੁਛ ਕਦੀ ਕੁਛ, ਵਿਹਲ ਤਾਂ ਨਹੀਂ ਨਾ ਮਿਲਦਾ ਤੁਹਾਨੂੰ।
ਹੋਰ ਕੀ, ਨਾ ਨਾ,
ਤੇ ਹੁਣ ਗਈ ਆ ਨਾ, ਹੁਣ ਆਰਾਮ ਨਾਲ ਆਪਣਾ ਕੰਮ ਸਵੇਰ ਸਵੇਰ ਕੀਤਾ ਤੇ ਸਾਰੀ ਦਿਹਾੜੀ ਵਿਹਲੇ ਤੇ ਮੁੜ ਕੇ ਸ਼ਾਮੀ।
ਨਹੀਂ, ਹੁਣ ਸਗੋਂ ਸੁੱਖ ਵਾ। ਇਹ ਆ ਵੀ ਦੋਵੇਂ ਜਣੀਆਂ ਰੋਟੀ ਬਣਾ ਲਈ, ਦੋਵਾਂ ਜਣੀਆਂ ਸਫਾਈ ਕਰ ਲਈ, ਹੱਥੋਂ ਹੱਥੀ ਕੰਮ ਹੋ ਜਾਂਦਾ।
ਤੇ ਹੁਣ ਕਿਤੇ ਉਹਨਾਂ ਨੂੰ ਨਾ ਦੱਸ ਦਿਓ, ਭੂਆ ਨੂੰ ਨਾ ਪਤਾ ਲੱਗ ਜੇ ਅਸੀਂ ਆਪ ਫੋਨ ਕਰਾਇਆ। ਤੁਸੀਂ ਵੀ ਇਹ ਗੱਲ ਆਪਣੇ ਕੋਲ ਰੱਖਿਓ ਤੇ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਨਾ ਦੱਸਿਓ, ਸਾਨੂੰ ਕੰਮ ਵਾ ਤੇ ਸਾਡਾ ਜੀ ਨਹੀਂ ਕਰਨ ਡਿਆ ਭੂਆ ਨੂੰ ਕਹਿਣ ਨੂੰ ਵੀ ਤੁਸੀਂ ਚੱਲ ਜਾਓ।
ਨਾ। ਹੂੰ ਹੂੰ
ਤੇ ਤੁਸੀਂ ਫੋਨ ਕਰੋ ਸਗੋਂ ਤੇ ਉਹ ਆਪੇ ਕਹਿੰਦੇ ਹਨਾ ਵੀ ਚੱਲ ਜਾਓ ਤੁਸੀਂ, ਕੋਈ ਗੱਲ ਨਹੀਂ।
ਠੀਕ। ਨਹੀਂ ਨਹੀਂ, ਆਹ ਤੇ ਵਧੀਆ ਕੀਤਾ ਤੁਸੀਂ, ਤੁਹਾਡੇ ਦਿਲ ਦੀ ਗੱਲ ਸੁਣ ਲਈ ਆ।
ਹਾਂ,
ਭੂਆ ਨੇ ਤੇ ਸਾਡਾ ਜੀਣਾ ਹੀ ਹਰਾਮ ਕਰ ਦਿੱਤਾ ਹੈ।
ਚਲੋ ਕੋਈ ਨਹੀਂ, ਕਰ ਲਓ ਤੁਸੀਂ ਵੀ ਕੰਮ ਹੈ, ਜਾਓ।
ਠੀਕ ਜੀ।
ਹੁਣ ਇਹਨਾਂ ਨੂੰ ਪਤਾ ਲੱਗਾ ਨਾ ਵੀ ਕੰਮ ਕਿੱਦਾਂ ਹੁੰਦਾ। ਅੱਗੇ ਤੇ ਆਪਣਾ ਕੰਮ ਕਰਦੀਆਂ ਸੀ, ਟਾਉ ਟਰ ਮਾਰ ਕੇ ਸਾਡੇ ਤੇ ਚੱਲ ਮੇਰੇ ਭਾਈ ਫੇਰ ਵਿਹਲੀਆਂ, ਤੇ ਬਹੁਤੇ ਕੰਮ ਤੇ ਅਸੀਂ ਆਪ ਹੀ ਕਰਦੇ ਹੁੰਦੇ ਹਾਂ ਆਪਣੇ। ਚੱਲ ਕੋਈ ਨਹੀਂ, ਹੁਣ ਪਤਾ ਲੱਗੂਗਾ ਨਾ ਵੀ ਕੰਮ ਹੁੰਦੇ ਕਿੱਦਾਂ ਵਾ।
ਸ਼ੁਕਰ ਹੈ ਕਿਤੇ ਭੂਆ ਗਈ, ਕਿਤੇ ਸ਼ਾਂਤੀ ਹੋਈ ਘਰ 'ਚ।
ਮੈਂ ਕਹਿੰਦੀ ਆ ਵੀ ਹੁਣ ਕੀ ਕਰੀ ਜਾਂਦੇ ਜੇ, ਹੁਣ ਤੇ ਭੂਆ ਚਲ ਗਈ, ਹੁਣ ਤੇ ਲੋੜ ਹੀ ਨਹੀਂ ਹੈ ਦੇਖਾ ਦਿਖਾਈ ਕਰਨ ਦੀ।
ਦੇਖਾ ਦਿਖਾਈ ਕੀ ਕਰਨੀ ਹੈ, ਮੈਂ ਕਿਹਾ ਕੰਮ ਸਾਂਭ ਕੇ ਤੇ ਘਰੇ ਬਹਿਨੇ ਜਾਂ ਥੋੜ੍ਹਾ ਬਹੁਤਾ ਰਹਿੰਦਾ ਸੀ।
ਸਾਂਭਿਆ ਗਿਆ ਵਾ ਕੰਮ, ਕਰ ਲੋ ਘੜੀ ਰੈਸਟ, ਬਥੇਰੀ ਮੱਤ ਵੱਜੀ ਥੋੜੇ ਦਿਨਾਂ 'ਚ।
ਹਾਂ, ਉਹੀ ਗੱਲ ਆ। ਤੇ ਇਹ ਫੋਨ ਕਿੱਦਾਂ ਆਪੇ ਆਪੇ ਚੱਲ ਗਈ ਕਿ ਜਾਂ ਇਹ?
ਫੋਨ ਕੀ ਆਉਣਾ ਸੀ, ਮੈਨੂੰ ਵੀ ਆਪ ਨਹੀਂ ਸੀ ਇਹ ਗੱਲ ਦੀ ਸਮਝ ਆਉਣ ਦੀ। ਮੈਂ ਇਹਨਾਂ ਨੂੰ ਕਹਿ ਹੀ ਦਿੱਤਾ, ਮੈਂ ਕਿਹਾ ਚੰਗਾ ਹੋ ਗਿਆ ਜਿਹੜਾ ਭੂਆ ਚਲ ਗਈ ਹੈ।
ਅੱਛਾ ਅੱਛਾ
ਕਹਿੰਦੇ ਭੂਆ ਚੱਲ ਨਹੀਂ ਗਈ, ਆਪ ਫੋਨ ਕਰਾਇਆ ਵਾ ਤੇ ਫਿਰ ਭੂਆ ਘਲਾਈ ਆ।
ਅੱਛਾ, ਆਪੇ ਫੋਨ ਕੀਤਾ ਇਹਨਾਂ ਨੇ?
ਹੋਰ ਗਵਾਂਢੀਆਂ ਘਰ ਕਿਤੇ ਗੱਲਾਂ ਕਰਦੀ ਹੋਣੀ ਜਾ ਕੇ ਵੀ ਨਾ ਮੈਨੂੰ ਕੱਪੜਾ ਦਿੰਦੀਆਂ ਨਾ ਰੋਟੀ ਦਿੰਦੀਆਂ, ਤੇ ਸਾਡੀ ਤੇ ਗੱਲ ਇੱਥੋਂ ਫਿਰ ਚੱਲ ਜਾਂਦੀ ਆ ਤੇ ਬੇਇੱਜ਼ਤੀ ਹੁੰਦੀ ਬੰਦਿਆਂ ਦੀ ਬਾਹਰ।
ਅੱਛਾ, ਆਹੋ ਫਿਰ ਤਾਂਹੀਓ। ਆਹੋ, ਮੈਂ ਵੀ ਇੱਧਰ ਇਹਨਾਂ ਨੂੰ ਕਿਹਾ ਨਾ, ਮੈਂ ਕਿਹਾ ਕੱਪੜੇ ਪ੍ਰੈਸ ਕਰਕੇ ਦਿੱਤੇ, ਪੁਰਾਣੇ ਕੱਪੜੇ ਪਾ ਕੇ ਚੱਲ ਗਈ ਹੈ।
ਹੂੰ ਹੂੰ। ਆਹੋ।
ਬਾਅਦ ਚ ਲੋਕਾਂ ਨੇ ਗੱਲਾਂ ਕੀਤੀਆਂ ਤੇ ਫਿਰ ਨਾ ਸਾਨੂੰ ਕਿਉਂ।
ਆਹ ਤੇ ਫਿਰ ਕਿਸੇ ਨੇ ਕਿਹਾ ਹੋਣਾ ਵਾ, ਤਾਂ ਕਰਕੇ ਫੋਨ ਕਰਾਇਆ ਦੋਵਾਂ ਭਰਾਵਾਂ ਨੇ।
ਹੂੰ।
ਉਹ ਮੈਂ ਤੇ ਸ਼ੁਕਰ ਕੀਤਾ ਵਾ ਵੀ ਇਹਨਾਂ ਆਪ ਫੋਨ ਕਰ ਲਿਆ, ਨਹੀਂ ਤੇ ਤੁਹਾਡੇ ਸਾਹਮਣੇ ਹੀ ਮੂੰਹੋਂ ਕਹਿ ਕੇ ਥੱਕ ਗਏ ਹਾਂ ਇਹਨਾਂ ਨੂੰ ਤੇ ਮੰਨਦੇ ਨਹੀਂ ਸੀ ਸਾਡੀ ਗੱਲ।
ਅੱਛਾ। ਆਹੋ ਆਹੋ, ਤਾਂ ਹੀ ਚੰਗਾ ਆਪੇ ਫੋਨ ਕੀਤਾ, ਸਾਨੂੰ ਨੀ ਕਹਿਣਾ ਪਿਆ, ਨਹੀਂ ਤੇ ਆਪਾਂ ਬੁਰੀਆਂ ਬਣ ਜਾਣਾ ਸੀ।
ਹੋਰ ਕੀ ਆ,
ਜੇ 2 ਦਿਨ ਹੋਰ ਰਹਿੰਦੀ ਨਾ, ਸਾਡੇ ਲੜਾਈ ਲੱਗ ਜਾਣੀ।
ਉਹ ਮੈਨੂੰ ਲੱਗਦਾ ਵਾ ਭੂਆ ਨੇ ਇੱਥੇ ਰਹਿ ਜਾਣਾ ਸੀ, ਅਸੀਂ ਤੇ ਪੇਕੇ ਚਲ ਜਾਣਾ ਸੀ ਆਪਣੇ।
ਹੋਰ ਇਦਾਂ ਹੀ ਹੋਣਾ ਸੀ।
ਹੋਰ ਕੀ ਕਰਨਾ ਸੀ ਫਿਰ, ਅਸੀਂ ਤੇ ਥੱਕ ਗਏ ਹਾਂ, ਕੱਲੀ ਜਾਣੀ ਨੇ ਸਾਡੀ ਵਾਹ ਨਹੀਂ ਜਾਣ ਦਿੱਤੀ ਉਦਾਂ।
ਆਹੋ ਆਹੋ, ਕਦੇ ਆਹ ਕਰੋ, ਆਹ ਨੀ ਕੀਤਾ ਤੁਸੀਂ, ਆਹ ਨੀ ਚੰਗਾ ਕੀਤਾ, ਚਾਹ ਤੱਕ ਭੇਜਦੀ ਰਹੀ ਹੈ, ਪੈਲੀ 'ਚ ਵੀ ਜਾਓ ਦੇ ਕੇ ਆਓ।
ਪਰ ਇੱਕ ਗੱਲ ਵਾ ਦੀਦੀ, ਉਹਨੇ ਸਾਡੀ ਸੁਲ੍ਹਾ ਕਰਾ ਖੜੀ ਗੱਲਾਂ ਗੱਲਾਂ 'ਚ, ਅਸੀਂ ਨਹੀਂ ਲੜੀਆਂ ਉਦੋਂ ਦੀਆਂ।
ਉਹ ਤਾਂ ਹੈਗਾ ਹੀ ਹੈ। ਸਾਨੂੰ ਪਤਾ ਲੱਗ ਗਿਆ ਵੀ ਆਪਾਂ ਰਲ ਮਿਲ ਕੇ ਰਹਿੰਦੀਆਂ ਤੇ ਫਿਰ ਵਧੀਆ ਰਹਿਣਾ ਸੀ।
ਨਹੀਂ, ਹੁਣ ਅਸੀਂ ਲੜਨਾ ਨਹੀਂ ਕਰਨਾ, ਆਪਣਾ ਕੰਮ ਸਵੇਰੇ ਵੀ ਰਲ ਮਿਲ ਕੇ ਕਰ ਲਿਆ, ਸ਼ਾਮੀ ਵੀ ਕਰ, ਚਾਰ ਤੇ ਹੀ ਜੀ ਆ, ਦੋ ਦੋ ਚਾਰ ਚਾਰ ਫੁਲਕੇ ਖਾਣੇ ਹੁੰਦੇ ਆ।
ਹੂੰ। ਆਹੋ ਆਹੋ, ਜੇ ਤੂੰ ਝਾੜੂ ਮਾਰਨ ਡਈ ਆ, ਮੈਂ ਰੋਟੀ ਦਾ ਕਰ ਲਿਆ, ਜੇ ਤੂੰ ਰੋਟੀ ਦਾ ਕਰਨੀ, ਮੈਂ ਝਾੜੂ ਦਾ ਕਰ ਲਿਆ, ਰਲ ਮਿਲ ਕੇ ਹੀ ਹੈ।
ਹੋਰ ਉਹ ਮੈਂ ਤੇ ਕਹਿੰਦੀ ਕੰਮ ਛੇਤੀ ਨਿਬੜ ਜੂਗਾ, ਭੂਆ ਨੇ ਘੱਟੋ ਘੱਟ ਸਾਡੀ ਸੁਲ੍ਹਾ ਤੇ ਕਰਾਤੀ ਗੱਲੀ ਬਾਤੀ।
ਆਹੋ ਆਹੋ, ਨਹੀਂ ਇਹ ਗੱਲ ਵਧੀਆ ਹੋ ਗਈ ਸਗੋਂ।
ਇਹ ਆ ਵੀ ਹੁਣ ਭੂਆ ਨੂੰ ਇੱਥੇ ਲਿਆਉਣ ਦਾ ਨਾਂ ਨਹੀਂ ਲੈਣਾ, ਆਉਂਦੀ ਹੋਵੇ ਭੂਆ ਤੇ ਕਹਿਣਾ ਨਾ ਹੈ।
ਨਾ ਨਾ, ਉੱਦਾਂ ਹੀ ਫੋਨ ਫਾਨ ਕਰ ਲਿਆ ਕਿਤੇ, ਹਾਲ ਚਾਲ ਪੁੱਛ ਲਿਆ, ਬਾਅਦ ਚ ਫੇਰ ਕਹੇਗੀ ਮੈਂ ਰਹਿ ਕੇ ਆਉਣੀ, ਮੈਨੂੰ ਫੋਨ ਨਹੀਂ ਕੀਤਾ ਕਿਸੇ ਨੇ।
ਹੋਰ ਹੋਰ ਇਹ ਤੇ ਭੂਆ ਵਕਤ ਪਾ ਦਿੰਦੀ ਆ ਗਿਆ, ਅਜੇ ਤੇ ਇੱਕ ਵਾਰ ਜੇ ਦੋ ਚਾਰ ਹੋਣ ਤੇ ਇਕੱਠੀਆਂ ਜੀਣ ਨਾ ਦੇਣ ਸਾਨੂੰ।
ਆਹੋ ਆਹੋ, ਨਾਲੇ ਪਿੰਡ ਫੋਨ ਕਰੀ ਮੰਮੀ ਹੁਣਾਂ ਨੂੰ, ਭਾਵੇਂ ਬੁਲਾ ਲਈ ਕਿਸੇ ਦਿਨ, ਮਿਲ ਕੇ ਲਾਵਾਂਗੇ।
ਹਾਂ, ਨਹੀਂ ਸੱਦਨੀ ਆ ਹੁਣ ਮੰਮੀ ਨੂੰ, ਇਹ ਆ ਵੀ ਚੱਲ ਛੁੱਟੀਆਂ ਵਾ ਬੱਚਿਆਂ ਨੂੰ ਤੇ ਆਊ ਜਾਣਗੇ ਹਨਾ।
ਹਾਂਜੀ ਹਾਂਜੀ।
ਕੋਈ ਨਹੀਂ, ਮੈਂ ਕਹੂੰਗੀ ਮੰਮੀ ਨੂੰ, ਜੇ ਟਾਈਮ ਹੋਇਆ ਉਹਨਾਂ ਨੇ ਫੇਰ ਆਉਣਾ, ਅੱਗੇ ਪਤਾ ਨਹੀਂ ਕਿੱਦਾਂ ਟਾਈਮ ਕੱਢਿਆ ਸੀ।
ਹੂੰ। ਆਹੋ ਆਹੋ।
ਪਰ ਜੇ ਇੱਕ ਗੱਲ ਵਾ, ਉਦੋਂ ਅਸੀਂ ਮੰਮੀ ਨੂੰ ਸੱਦ ਲੈਂਦੇ ਨਾ, ਭੂਆ ਨੇ ਛੱਡਣਾ ਮੰਮੀ ਨੂੰ ਵੀ।
ਹੂੰ। ਨਹੀਂ ਨਹੀਂ, ਉਹਨੇ ਗੱਲਾਂ ਕਰ ਕਰਕੇ ਉਹਨੂੰ ਸਤਾ ਸੁੱਟਣਾ ਸੀ।
ਹੋਰ ਕੀ ਆ। ਚਲੋ ਆ ਜਾਓਗਾ, ਰੈਸਟ ਕਰੀਏ, ਆਹ ਕੰਮ ਹੁੰਦੇ ਰਹਿਣੇ, ਆ ਜਾਓ।
ਆਹੋ ਆਹੋ।
ਆ ਗਏ ਤੁਸੀਂ?
ਉਹ ਆ ਗਿਆ।
ਛੱਡ ਕੇ ਆਏ ਕਿ ਬੱਸੇ ਚੜਾ ਕੇ ਆਏ ਫਿਰ?
ਨਹੀਂ, ਬੱਸੇ ਚੜਾ ਕੇ ਆਇਆ।
ਅੱਛਾ।
ਬੜੀਆਂ ਹੀ ਗੱਲਾਂ ਕਰਦੀ ਗਈ ਭੂਆ ਉੱਥੋਂ ਤੱਕ।
ਅੱਛਾ, ਕੀ ਕਹਿਣ ਡੇ?
ਕਹਿੰਦੇ ਆਪਣੀਆਂ ਘਰ ਵਾਲਿਆਂ ਨੂੰ ਸਮਝਾ ਲਓ ਕਿ ਆਖੇ ਨਹੀਂ ਲੱਗਦੀਆਂ।
ਅੱਛਾ।
ਉਹ ਮੈਂ ਕਿਹਾ ਭੂਆ ਜੀ ਕੋਈ ਗੱਲ ਨਹੀਂ, ਸਮਝਾ ਲਾਂਗੇ।
ਤੁਸੀਂ ਕਹਿਣਾ ਤੂੰ ਉਹਨਾਂ ਨੂੰ ਸੁਣਦੀ ਨਹੀਂ ਹੈ, ਸਮਝਾਉਣਾ ਕੀ ਹੈ, ਸਾਰੇ ਕੰਮ ਤੇ ਕਰਦੀਆਂ ਫਿਰਦੀਆਂ।
ਪਰਮੀਤ, ਪਹਿਲੇ ਮੈਂ ਸੋਚਦਾ ਸੀ ਕਿ ਭੂਆ ਜੀ ਠੀਕ ਆ ਤੇ ਪਰਮੀਤ ਤੇ ਜੋਤ ਗਲਤ ਆ, ਪਰ ਮੈਨੂੰ ਅੱਜ ਪਤਾ ਲੱਗਾ ਤੁਸੀਂ ਦੋਵੇਂ ਜਣੀਆਂ ਸਹੀ ਜੇ।
ਹੂੰ। ਅੱਛਾ। ਅੱਛਾ। ਅੱਛਾ, ਚੱਲ ਚੰਗਾ ਪਤਾ ਤਾਂ ਲੱਗਾ ਤੁਹਾਨੂੰ।
ਧੰਨ ਭੂਆ ਦੀਆਂ ਨੂੰਹਾਂ ਜਿਹੜੀਆਂ ਭੂਆ ਨੂੰ ਝੱਲਦੀਆਂ, ਉਹ ਹਰੇਕ ਇੱਦਾਂ ਟਾਈਮ ਪਾਸ ਕਰਦੀਆਂ ਜਿੱਦਾਂ ਭੂਆ ਕਰਦੀ ਆ।
ਅੱਛਾ। ਬਹੁਤ ਮੁਸ਼ਕਿਲ ਆ ਇੱਥੇ ਹੁਣ, ਕਿੰਨਾ ਆਪਾਂ ਕਰਦੇ ਰਹੇ ਕੰਮ, ਸਾਰਾ ਕੰਮ ਕਰਕੇ ਵੀ ਦੇਣਾ, ਫਿਰ ਵੀ ਨੁਕਸ ਕੱਢ ਦੇਣਾ।
ਮੈਂ ਬੱਸ ਸਟੈਂਡ ਤੱਕ ਭੂਆ ਬੰਦ ਨਹੀਂ ਹੋਈ, ਤੁਹਾਡੇ ਦੁਆਲੇ ਹੋਈ, ਤੁਹਾਡੇ ਵਰਖਲਾ ਵੀ ਗੱਲਾਂ ਕਰਦੀ ਰਹੀ ਦੋਵਾਂ ਦੇ ਉਹ ਜਾਂਦੀ ਜਾਂਦੀ।
ਅੱਛਾ। ਅੱਛਾ।
ਮੈਂ ਕਿਹਾ ਚੰਗਾ ਭੂਆ ਜੀ ਕੋਈ ਗੱਲ ਨਹੀਂ, ਅਸੀਂ ਸਮਝਾਵਾਂਗੇ ਦੋਵੇਂ ਭਰਾ।
ਆਹੋ। ਕਹਿੰਦੇ 4 ਦਿਨ ਰਹਿਣਾ, ਤੁਹਾਨੂੰ ਸੁਧਾਰ ਕੇ ਜਾਵਾਂਗੀ। ਚੰਗਾ ਹੈ ਉਹਨਾਂ ਦਾ ਫੋਨ ਆ ਗਿਆ। ਮੈਂ ਸੁਣਿਆ ਫੋਨ ਵੀ ਤੁਸੀਂ ਕੀਤਾ ਸੀ ਆਪੇ।
ਉਹ ਆ ਕੀ ਗਿਆ ਫੋਨ ਤੇ ਆਪ ਕਰਾਇਆ, ਜੋਬਨ ਨੇ ਕੀਤਾ ਫੋਨ।
ਆਹੋ, ਦੱਸਣ ਡਈ ਸੀ ਜੋਤ ਕਿ ਫੋਨ ਤੁਸੀਂ ਕਰਾਇਆ ਵਾ।
ਉਹ ਪਰਮੀਤ ਫੋਨ ਤੇ ਅਸੀਂ ਕਰਾਇਆ, ਪਰ ਇੱਕ ਗੱਲ ਦਾ ਧਿਆਨ ਰੱਖਿਓ ਹੁਣ, ਤੁਸੀਂ ਦੋਵੇਂ ਜਣੀਆਂ ਬਿਲਕੁਲ ਐਨ ਪਿਆਰ ਨਾਲ ਰਿਹੋ।
ਅੱਛਾ। ਹਾਂਜੀ। ਨਹੀਂ ਨਹੀਂ, ਆਪਾਂ ਰਲ ਕੇ ਰਹਿਣਾ। ਜੋਤ ਵੀ ਇਹੀ ਗੱਲ ਕਰਨ ਦੀ ਸੀ, ਕਹਿੰਦੀ ਹੁਣ ਰਲ ਮਿਲ ਕੇ ਰਹਿਣਾ ਵਾ। ਇੰਨਾ ਚੰਗਾ ਕਰ ਗਏ ਆ ਕਿ ਸਾਨੂੰ ਦੋਵਾਂ ਨੂੰ ਸਬਕ ਸਿਖਾ ਗਏ ਆ ਕਿ ਰਲ ਕੇ ਕਿੱਦਾਂ ਰਹਿਣਾ ਵਾ।
ਚੱਲ ਇੱਦਾਂ ਵਾ, ਸ਼ੁਕਰ ਆ ਤੁਹਾਨੂੰ ਵੀ ਪਤਾ ਲੱਗਾ ਦੋਵਾਂ ਜਣੀਆਂ ਨੂੰ, ਪਰ ਇਹ ਨਾ ਹੋਵੇ ਕਿਤੇ ਫੇਰ ਨਾ ਭੂਆ ਨੂੰ ਸੱਦਣਾ ਪੈ ਜੇ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਰਲ ਮਿਲ ਕੇ ਰਵਾਂਗੇ ਤੇ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਕੋਈ ਵੀ ਦਿੰਦੇ।
ਠੀਕ ਹੈ।
ਹਾਂਜੀ।
ਉਹ ਯਾਰ ਆਹ ਟੈਲਾਂ ਲਾ ਜਾਣੀਆਂ ਸੀਗੀਆਂ, ਇੱਥੇ ਖਲਾਰਾ ਜਿਹਾ ਪਾ ਗਏ ਜੇ ਗਾਂ ਤੁਸੀਂ। ਕਿੰਨਾ ਕੁ ਕੰਮ ਸੀਗਾ, ਨਿਬੇੜ ਜਾਂਦੇ ਸਾਰਾ ਹੀ। ਅੱਛਾ ਚੱਲ ਫਿਰ ਇਦਾਂ ਕਰੋ, ਰੋਟੀ ਖਾ ਕੇ ਆਇਓ। ਹੈਂ, ਠੀਕ ਹੈ ਠੀਕ ਹੈ। ਆਹ ਤੇ ਗਾਂ ਯਾਰ ਨਿਬੇੜ ਦੋ ਕੰਮ, ਕਿੰਨਾ ਕੁ ਕੰਮ ਆ ਕਿਤੇ ਦੱਸ। ਹੂੰ ਚੱਲ ਠੀਕ ਹੈ, ਚੰਗਾ।
ਜੋਬਨ ਹਾਲੇ ਮੁੱਕਿਆ ਨਹੀਂ ਕੰਮ ਇਹਦਾ?
ਆ ਗਏ ਤੁਸੀਂ?
ਆਹ ਯਾਰ।
ਉਹ ਮੁੱਕਾ ਨਹੀਂ ਯਾਰ, ਡੇ ਲਾਉਣ ਤੇ ਮੁੜ ਕੇ ਕਹਿਣ ਡੇ ਇਹ ਕੰਮ ਪੈ ਗਿਆ ਕੋਈ ਤੇ ਰੋਟੀ ਕਹਿੰਦੇ ਖਾ ਕੇ ਹੁਣ ਆਵਾਂਗੇ।
ਅੱਛਾ।
ਤੇ ਮੈਂ ਕਿਹਾ ਗਾ ਨਿਬੇੜ ਦੋ ਕੰਮ, ਕਿੰਨਾ ਕਾ ਥੋੜੀਆਂ ਤੇ ਟੈਲਾਂ ਵਾ। ਤੇ ਚੱਲ ਮੈਂ ਕਿਹਾ ਲੱਗ ਜਾਣਗੀਆਂ ਗਾਂ ਤੇ ਕੰਮ ਨਿਬੜ ਜੂ।
ਆਹੋ ਕੰਮ ਤੇ ਥੋੜਾ।
ਉਹ ਕਿੱਦਾਂ ਭੂਆ ਚਲ ਗਈ ਆ?
ਆ ਚਲ ਗਈ, ਚੜਾਇਆ ਬੱਸੇ।
ਠੀਕ ਠੀਕ ਆ। ਉਹ ਵੇਖ ਲੈਣਾ ਕਿਤੇ ਮਗਰੇ ਨਾ ਤੁਰੀ ਆਉਂਦੀ ਹੋਵੇ।
ਨਾ ਨਾ, ਮੈਂ ਜਿੰਨਾ ਚਿਰ ਬੱਸ ਕਿਲੋਮੀਟਰ ਨਹੀਂ ਨਾ ਗਈ ਉਨਾ ਚਿਰ ਤੁਰਿਆ ਨਹੀਂ।
ਹੂੰ ਵਧੀਆ ਕੀਤਾ।
ਮੈਂ ਕਿਤੇ ਇਹ ਨਾ ਹੋਵੇ ਉੱਥੇ ਹੀ ਉਤਰ ਜੇ ਤੇ ਫੇਰ ਮੇਰੇ ਮਗਰ ਆ ਜੇ।
ਓਏ ਆਹੋ, ਮੁੜ ਕੇ ਭੂਆ ਦਾ ਕੀ ਪਤਾ ਨਾਲੇ। ਜਦੋਂ ਤੁਸੀਂ ਗਏ ਨਹੀਂ ਜੇ ਭੂਆ ਨੂੰ ਛੱਡਣ ਤੇ ਜੋਤ ਮੇਰੇ ਲਾਗੇ ਬੈਠੀ ਸੀ ਤੇ ਤੌਬਾ ਕਰਨ ਡਈ ਸੀ, ਕਹਿੰਦੀ ਵੀ ਅਸੀਂ ਤੇ ਸਗੋਂ ਪਹਿਲਾਂ ਐਵੇਂ ਲੜਦੀਆਂ ਰਹੀਆਂ ਆਪਸ 'ਚ, ਤੇ ਕਹਿੰਦੀ ਵੀ ਜਦੋਂ ਭੂਆ ਆਈ ਤੇ ਕਹਿੰਦੀ ਪਹਿਲਾਂ ਅਸੀਂ ਸਵੇਰੇ ਕੰਮ ਕਰਕੇ ਵਿਹਲੀਆਂ ਹੋਏ ਨਾ, ਤੇ ਕਹਿੰਦੀ ਹੁਣ ਭੂਆ ਸਾਨੂੰ ਲਾ ਛੱਡਦੀ ਰਹੀ ਸਾਰੀ ਦਿਹਾੜੀ ਕੰਮ, ਤੇ ਕਹਿੰਦੀ ਵੀ ਸਾਨੂੰ ਤੇ ਬਾਅਦ 'ਚ ਪਤਾ ਲੱਗਾ ਵੀ ਨਹੀਂ ਪਹਿਲਾਂ ਕੰਮ ਠੀਕ ਸੀ।
ਹੂੰ ਹੂੰ ਹੂੰ। ਆਹ
ਮੈਂ ਕਿਹਾ ਵੀ ਇਹ ਤੁਹਾਡਾ ਨਾ ਕੋਈ ਸੱਸ ਨਾ ਸਹੁਰਾ, ਕਿਤੇ ਉਹ ਦੋਵੇਂ ਜਣੇ ਹੁੰਦੇ ਤੇ ਮੈਂ ਕਿਹਾ ਤੁਸੀਂ ਤੇ ਉਦੋਂ ਹੀ ਛਡਾਣਾ ਹੋਣਾ ਸੀ ਕੰਮ ਕਰ ਕਰਕੇ ਹੀ।
ਇਹਨਾਂ ਨੂੰ ਨਾ ਸੱਸ ਵਾਲੀ ਜਿਹੜੀ ਕਮੀ ਆ ਤੇ ਹੁਣ ਪਤਾ ਲੱਗਾ। ਅਸਲ 'ਚ ਭੂਆ ਨੇ ਇਹਨਾਂ ਨੂੰ ਅਹਿਸਾਸ ਕਰਾਇਆ।
ਹੋਰ ਕੀ।
ਠੀਕ ਹੈ, ਜਦੋਂ ਘਰ ਦੇ ਵਿੱਚ ਸਿਆਣਾ ਜੀ ਹੋਵੇ ਤੇ ਉਦੋਂ ਕੀ ਹਾਲ ਹੁੰਦਾ ਆ।
ਤਾਹੋਂ ਤੇ ਮੈਨੂੰ ਕਹਿਣ ਡਈ ਸੀ ਹੁਣ ਜੋਤ ਕਹਿੰਦੀ ਵੀ ਨਹੀਂ ਨਹੀਂ, ਹੁਣ ਕਹਿੰਦੀ ਅਸੀਂ ਆਪਣਾ ਕੰਮ ਕਰੀ ਜਾਇਆ ਕਰਨਾ ਆਪੇ ਹੀ, ਅਸੀਂ ਨਹੀਂ ਕਿਸੇ ਨੂੰ ਪੁੱਛਿਆ ਕਰਨਾ, ਕੰਮ ਕਰਕੇ ਬੰਦਾ ਆਪਣਾ ਵਿਹਲਾ ਹੋ ਜੇ।
ਹਾਂ।
ਤੇ ਮੈਂ ਕਿਹਾ ਜਦੋਂ ਅਸੀਂ ਤੁਹਾਨੂੰ ਸਮਝਾਉਂਦੇ ਹਾਂ ਤੁਸੀਂ ਸਮਝਦੇ ਨਹੀਂ।
ਹੂੰ ਹੂੰ ਆਹ।
ਹੁਣ ਮੈਂ ਕਿਹਾ ਤੁਹਾਡੇ ਨਾਲ ਬੀਤੀ ਆ ਤੇ ਫੇਰ ਮੈਂ ਕਿਹਾ ਤੁਹਾਨੂੰ ਪਤਾ ਲੱਗਾ ਇਹ ਗੱਲ ਦਾ। ਤੇ ਕਹਿਣ ਡਈ ਵੀ ਨਹੀਂ ਨਹੀਂ, ਮੈਂ ਹੁਣ ਕਰਿਆ ਕਰਨਾ ਕੰਮ ਅਸੀਂ ਕਹਿੰਦੀ।
ਪਰਮੀਤ ਵੀ ਹਾਂ ਨਹੀਂ, ਪਰਮੀਤ ਵੀ ਇਹੋ ਗੱਲ ਹੀ ਕਹਿਣ ਡਈ ਆ ਮੈਨੂੰ।
ਅੱਛਾ।
ਚੱਲ ਯਾਰ ਕਿਸੇ ਬਹਾਨੇ ਇਹਨਾਂ ਦਾ ਇਹ ਤੇ ਠੀਕ ਹੋਈਆਂ ਦੋਵੇਂ ਜਣੀਆਂ।
ਓਏ ਆਹੋ ਚਲੋ ਸਿੱਧੀਆਂ ਤੇ ਹੋਈਆਂ ਕਿ ਨਹੀਂ। ਚਲੋ ਕੋਈ ਗੱਲ ਨਹੀਂ, ਆਪ ਵੀ ਹੁਣ ਇਹਨਾਂ ਨੂੰ ਸਮਝਾਉਂਦੇ ਰਹਿਣਾ ਵਾ ਵੀ ਇੱਕ ਦੂਜੇ ਨਾਲ ਲੱਗ ਕੇ ਰਿਹਾ ਕਰੋ ਤੇ ਇਹ ਨਾ ਹੋਵੇ ਵੀ ਮੁੜ ਕੇ ਫੇਰ ਭੂਆ ਵਰਗੀ ਕੋਈ ਆ ਜਾਏ ਹੋਰ ਰਿਸ਼ਤੇਦਾਰ ਤੇ ਤੁਸੀਂ ਮੁੜ ਕੇ ਫਾਹੇ ਲੱਗੇ ਰਹੋ।
ਆਹ। ਇੱਕ ਗੱਲ ਈ ਓ, ਜਿੱਦਣ ਦੀ ਭੂਆ ਆਈ ਦੀ ਸੀ ਨਾ, ਇਹ ਦੋਵੇਂ ਜਣੀਆਂ ਆਪਸ 'ਚ ਘੱਟ ਲੜਦੀਆਂ ਸੀ।
ਤੇ ਫਰਕ ਪੈਣਾ ਹੀ ਸੀਗਾ, ਟਾਈਮ ਹੀ ਨਹੀਂ ਮਿਲਦਾ।
ਹਨਾ, ਟਾਈਮ ਹੀ ਨਹੀਂ ਮਿਲਦਾ।
ਅੱਗੇ ਵਿਹਲੀਆਂ ਰਹਿੰਦੀਆਂ ਹੁੰਦੀਆਂ ਸੀ ਤੇ ਵਿਹਲਾ ਮਨ ਸ਼ੈਤਾਨ ਦਾ ਘਰ, ਲੜਦੀਆਂ ਰਹਿੰਦੀਆਂ ਸੀ ਆਪਸ 'ਚ।
ਬਿਲਕੁਲ ਬਿਲਕੁਲ।
ਚੱਲ ਕੋਈ ਗੱਲ ਨਹੀਂ, ਹੁਣ ਆਪੇ ਠੀਕ ਤੇ ਰਹਿਣਗੀਆਂ ਆਪਸ 'ਚ ਕਿ ਨਹੀਂ।
ਆਹੋ।
ਆਜੋ ਚੱਲੀਏ, ਆਏ ਨੇ ਮਿਸਤਰੀ ਬਾਅਦ 'ਚ, ਆਪੇ ਲਾਉਂਦੇ ਰਹਿਣਗੇ ਇੱਟਾਂ।
ਚਲੋ।
ਰੈਸਟ ਤੇ ਬੜੀ ਹੋ ਗਈ ਆ ਦੀਦੀ।
ਆਹੋ।
ਤੇ ਮੈਂ ਕਹਿੰਦੀ ਆ ਵੀ ਜੇ ਸਾਰਾ ਦਿਨ ਇਦਾਂ ਹੀ ਬੈਠੇ ਰਹੇ ਤੇ ਫਾਇਦਾ ਕੋਈ ਨਹੀਂ। ਤੇ ਇਦਾਂ ਕਰੋ ਹਾਂ ਵੀ ਮੈਂ ਥੋੜੀ ਜਿਹੀ ਹੋਰ ਰੈਸਟ ਕਰ ਲਾਂ, ਤੁਸੀਂ ਸਬਜ਼ੀ ਬਣਾ ਲਓ।
ਹਾਂਜੀ। ਨਹੀਂ, ਮੈਂ ਕਿਉਂ ਸਬਜ਼ੀ ਬਣਾਵਾਂ? ਤੂੰ ਬਣਾ ਸਬਜ਼ੀ। ਜੇ ਤੂੰ ਰੈਸਟ ਕਰਨੀ ਤੇ ਮੈਂ ਰੈਸਟ ਨਹੀਂ ਕਰਨੀ?
ਆ ਵੇਖ ਲਓ ਫਿਰ ਤੁਸੀਂ ਉਹੀ ਕੰਮ ਕਰਤਾ ਨਾ, ਤੁਸੀਂ ਸਬਜ਼ੀ ਬਣਾ ਦਿਓ ਤੇ ਮੈਂ ਫੁਲਕੇ ਲਾ ਦੂੰਗੀ।
ਜਦੋਂ ਭੂਆ ਜੀ ਇੱਥੇ ਸੀ ਨਾ ਤਾਂ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਸੀ, ਤੂੰ ਤਾਂ ਅੜ ਜਾਂਦੀ ਸੀ ਕੰਮ ਤੇ ਕਿ ਮੈਂ ਆਹ ਕੰਮ ਕਰ ਲਿਆ, ਹੋਰ ਕੰਮ ਮੈਂ ਕੋਈ ਨਹੀਂ ਕਰਨਾ।
ਤੇ ਤੁਸੀਂ ਵੀ ਭੂਆ ਸਾਹਮਣੇ ਅੜ ਜਾਂਦੇ, ਤੁਸੀਂ ਕਿਉਂ ਨਹੀਂ ਅੜੇ? ਹੁਣ ਇਹ ਮੇਰਾ ਕਸੂਰ ਥੋੜੀ ਆ।
ਹੁਣ ਤੇਰੇ ਵਾਂਗੂ ਮੈਂ ਨਹੀਂ ਨਾ ਜਵਾਬ ਦੇ ਸਕਦੀ ਉਹਨਾਂ ਨੂੰ। ਹੁਣ ਚੁੱਪ ਕਰਕੇ ਸਬਜ਼ੀ ਬਣਾ ਦੇ ਤੇ ਫੁਲਕੇ ਮੈਂ ਲਾ ਦਾਂਗੀ ਫਿਰ।
ਨਹੀਂ ਦੀਦੀ, ਵੇਖ ਲਓ ਫਿਰ ਜਿੱਦ ਤੇ ਨਾ ਆ ਜਿਓ। ਹੁਣ ਤੁਸੀਂ ਸਬਜ਼ੀ ਬਣਾਓ, ਫੁਲਕੇ ਮੈਂ ਲਾਉਂਗੀ।
ਹੁਣ ਥੋੜ੍ਹੇ ਟਾਈਮ ਪਹਿਲਾਂ ਗੱਲਾਂ ਕੀ ਹੋਈਆਂ, ਹੁਣ ਤੂੰ ਫਿਰ ਅੜੀ ਕਰਨ ਡਈ ਆਂ।
ਅੜੀ ਮੈਂ ਥੋੜੀ ਕਰਨੀ ਆ, ਹੁਣ ਜਿੱਦਾਂ ਤੁਹਾਨੂੰ ਮੈਂ ਕੰਮ ਕਿਹਾ ਪਹਿਲਾਂ ਹਨਾ, ਪਹਿਲ ਮੈਂ ਕੀਤੀ, ਤੁਸੀਂ ਕਰ ਦਿੰਦੇ, ਜਾਂ ਤੁਸੀਂ ਮੈਨੂੰ ਕਿਹਾ ਹੁੰਦਾ ਤੇ ਫਿਰ ਮੈਂ ਕਰ ਦਿੰਦੀ।
ਹਾਂਜੀ। ਤੇ ਹੁਣ ਮੈਂ ਕਹਿ ਦਿੰਦੀ ਹਾਂ, ਜਾ ਸਬਜ਼ੀ ਨੂੰ ਤੜਕਾ ਲਾ ਦੇ।
ਨਹੀਂ ਨਹੀਂ, ਇਹ ਫਿਰ ਜਿੱਦਬਾਜ਼ੀ ਹੋ ਜਾਣੀ।
ਸਬਜ਼ੀ ਫਿਰ ਮੈਂ ਵੀ ਨਹੀਂ ਬਣਾਉਣੀ, ਜੇ ਬਣਾਉਣੀ ਤੇ ਇਕੱਠੇ ਜਾਵਾਂਗੇ ਰਸੋਈ 'ਚ ਤੇ ਰਲ ਕੇ ਸਬਜ਼ੀ ਬਣਾਉਣੀ ਹੈ।
ਤੇ ਇਕੱਠੀਆਂ ਖਲੋਤੀਆਂ ਰਵਾਂਗੇ ਫਾਇਦਾ ਕੋਈ? ਮੈਂ ਫੁਲਕੇ ਲਾ ਦੂੰਗੀ, ਫਿਰ ਤੁਸੀਂ ਰੈਸਟ ਕਰ ਲਿਓ।
ਮੈਨੂੰ ਨਹੀਂ ਫਿਰ ਪਤਾ, ਮੈਨੂੰ ਨਹੀਂ ਫਿਰ ਪਤਾ।
ਸਬਜ਼ੀ ਨਹੀਂ ਬਣਾਉਣੀ ਤੁਸੀਂ?
ਮੈਂ ਨਹੀਂ ਬਣਾਉਣੀ।
ਨਹੀਂ ਬਣਾਉਣੀ, ਮੈਂ ਵੀ ਨਹੀਂ ਬਣਾਉਣੀ, ਖਾਓ ਫਿਰ ਚਾਰ ਨਾਲ।
ਤੇ ਨਾ ਬਣਾ, ਮੈਨੂੰ ਕੀ ਫਿਰ।
ਆਹ ਤੇ ਫਿਰ ਜਿੱਦ ਹੋ ਗਈ ਨਾ, ਆਹ ਤੇ ਤੁਸੀਂ ਕਰਤਾ ਉਹ ਕੰਮ ਸ਼ੁਰੂ।
ਜੇ ਤੇ ਤੂੰ ਹੀ ਕਰਨ ਦੀ ਫਿਰ ਵੀ ਤੈਨੂੰ ਰੈਸਟ ਜ਼ਰੂਰੀ ਹੈ ਤੇ ਮੈਨੂੰ ਨਹੀਂ ਜ਼ਰੂਰੀ ਹੈ ਨਾ।
ਮੇਰੀ ਗੱਲ ਸੁਣੋ, ਜੇ ਬੰਦਾ ਸੋਚਣ ਵਾਲਾ ਹੋਵੇ, ਹੁਣ ਤੁਸੀਂ ਸਬਜ਼ੀ ਬਣਾਉਣ ਜਾਓਗੇ ਤੇ ਮੈਂ ਬਹਿਣਾ, ਤੇ ਜਦੋਂ ਫੁਲਕੇ ਲਾਉਣ ਜਾਊਂਗੀ ਉਦੋਂ ਤੁਸੀਂ ਨਹੀਂ ਬਹਿਣਾ?
ਆਹੋ, ਉਦੋਂ ਇਹਨਾਂ ਨੇ ਘਰ ਆ ਜਾਣਾ, ਮੇਰੇ ਕੋਲ ਕਿੱਥੇ ਬੈਠੇ ਰਹਿਣਾ।
ਹਾਏ ਰੱਬਾ, ਤੇ ਘਰ ਆ ਕੇ ਸਾਨੂੰ ਕਹਿੰਦੇ ਆ ਵੀ ਦੌੜਾਂ ਲਾਈ ਜਾਓ।
ਤੇ ਕੰਮ ਤੇ ਇੱਕ ਇੱਕ ਹੀ ਕਰਨਾ ਵਾ, ਤੂੰ ਸਬਜ਼ੀ ਬਣਾ ਲਾ ਹਾਂ ਤੇ ਜਦੋਂ ਮੈਂ ਰੋਟੀ ਲਾਉਂਗੀ ਤੂੰ ਅੰਦਰ ਆ ਕੇ ਬਹਿ ਜੀ।
ਨਹੀਂ ਨਾ, ਫਿਰ ਮੇਰੇ ਕੋਲ ਰੈਸਟ ਨਹੀਂ ਹੋਣੀ, ਮੈਂ ਸਬਜ਼ੀ ਨਹੀਂ ਬਣਾਉਣੀ, ਗੱਲ ਖਤਮ।
ਤੇ ਫਿਰ ਮੈਂ ਵੀ ਨਹੀਂ ਬਣਾਉਣੀ। ਰਹਿਣਗੇ ਅੱਜ ਫਿਰ ਭੁੱਖੇ, ਉਹ ਵੀ ਕਹਿਣਗੇ ਵੀ ਭੂਆ ਅੱਜ ਹੀ ਗਈ ਹੈ ਤੇ ਇਹਨਾਂ ਦਾ ਕੰਮ ਫਿਰ ਸ਼ੁਰੂ ਹੋ ਗਿਆ।
ਨਹੀਂ ਬਣਾਉਣੀ ਨਾ ਬਣਾਓ, ਜਾਓ ਫਿਰ, ਜਾਓ ਪਰਾਂ ਜਾ ਕੇ ਰੈਸਟ ਕਰ ਲਓ, ਜਾਓ। ਨਹੀਂ ਬਣਾਉਣੀ ਸਬਜ਼ੀ ਤੇ ਮੈਂ ਵੀ ਨਹੀਂ ਜਾਣਾ ਫਿਰ, ਜਾਓ।
ਮੈਂ ਕਿਉਂ ਜਾਵਾਂ? ਤੂੰ ਚੱਲ ਜਾ ਫਿਰ। ਮੈਂ ਵੀ ਨਹੀਂ ਜਾਣਾ, ਮੈਂ ਵੀ ਇੱਥੇ ਬੈਠੂੰਗੀ।
ਤੁਹਾਡਾ ਤੇ ਕੰਮ ਹੀ ਇਹੋ ਆ ਤੇ ਦੱਸ ਰੋਜ਼ ਦਿਹਾੜੀ ਲੜਨ ਪੈ ਜਾਣਾ।
ਹਾਂ, ਲੜਨ ਮੈਂ ਡਈ ਕਿ ਤੂੰ ਡਈ ਆਂ?
ਤੁਸੀਂ ਦੇ ਜੀ, ਮੈਂ ਤੁਹਾਨੂੰ ਕੀ ਕਿਹਾ?
ਸਬਜ਼ੀ ਬਣਾ ਫਿਰ, ਇੰਨੀ ਸਿਆਣੀ ਆ, ਸਬਜ਼ੀ ਜਾ ਕੇ ਤੜਕਾ ਲਾ ਲਾ ਜਾ ਕੇ।
ਉਹ ਭਰਾਵਾ ਮੈਂ ਤੇ ਕੱਟ ਕੁੱਟ ਕੇ ਰੱਖ ਆਈ ਹਾਂ ਤੇ ਹੁਣ ਤੁਸੀਂ ਤੜਕਾ ਵੀ ਨਹੀਂ ਲਾ ਸਕਦੇ।
ਆਹੋ, ਕੱਟ ਕੇ ਰੱਖ, ਮੈਨੂੰ ਪੁੱਛ ਕੇ ਕੱਟੀ? ਨਾ ਕੱਟਦੀ, ਮੈਂ ਆਪੇ ਕੱਟ ਲੈਂਦੀ।
ਜਾਓ ਫਿਰ ਵੱਖਰੀ ਬਣਾ ਲਿਓ, ਮੈਂ ਨਹੀਂ ਜੀ ਬਣਾ ਕੇ ਦੇਣੀ। ਮੈਂ ਤੜਕਾ ਲਾ ਲਿਆ, ਮੈਂ ਤੇ ਉਹ ਚੋਂ ਇੱਕ ਬੁਰਕੀ ਵੀ ਨਹੀਂ ਦੇਣੀ, ਮੈਂ ਸਾਰੀ ਜੂਠੀ ਕਰ ਦੇਣੀ ਵੇਖ।
ਵੱਖਰੀ ਬਣਾ ਲੈ ਇੱਥੇ। ਤੂੰ ਜੂਠੀ ਐਵੇਂ ਕਰ ਦੇਣੀ ਹੈ? ਜੂਠੀ ਕਰੀ ਸਹੀ, ਤੇਰੀ ਸ਼ਿਕਾਇਤ ਨਾ ਲਾਉਂ ਤਾਂ ਤੂੰ ਕਹੀ ਹਾਂ।
ਕਿਹਨੂੰ ਲਾਓਗੇ ਸ਼ਿਕਾਇਤ?
ਜੋਬਨ ਨੂੰ ਲਾਵਾਂਗੇ, ਹੋਰ ਕਿਹਨੂੰ ਕਹਿਣਾ?
ਤੇ ਉਹ ਮੈਨੂੰ ਕੀ ਕਹਿ ਲੈਣਗੇ?
ਤੇ ਕੰਮ ਗਲਤ ਕਰੇਂਗੇ, ਉਹਨੇ ਤੈਨੂੰ ਝਿੜਕਾਂ ਹੀ ਦੇਣੀ ਆ।
ਮੈਂ ਨੀ ਡਰਦੀ ਕਿਸੇ ਦੀਆਂ ਝਿੜਕਾਂ ਝੁੜਕਾਂ ਤੋਂ।
ਸਬਜ਼ੀ ਬਣਾ ਕੇ ਤੂੰ ਜੂਠੀ ਕਰਕੇ ਰੱਖ ਦੇਣੀ ਵੀ ਕੋਈ ਖਾਵੇ ਨਾ।
ਤੇ ਮੈਂ ਫਿਰ ਗਰਮ ਗਰਮ ਖਾ ਲੈਣੀ, ਉਦੋਂ ਹੀ ਖਾ ਲੈਣੀ, ਸਾਰੀ ਖਾ ਲੈਣੀ ਵੇਖੀ।
ਮੈਂ ਤੂੰ ਸਬਜ਼ੀ ਖਾ ਲਈ ਹੈ ਇਕੱਲੀ, ਤੇ ਰੋਟੀਆਂ ਤੈਨੂੰ ਮੈਂ ਵੀ ਨਹੀਂ ਪਕਾਉਣ ਦੇਣੀਆਂ। ਆਟਾ ਮੈਂ ਰੱਖ ਲੈਣਾ ਸਾਂਭ ਕੇ ਫਿਰ।
ਕੋਈ ਨਹੀਂ, ਆਟਾ ਕਿੰਨਾ ਕੁ ਚਿਰ ਸਾਂਭ ਕੇ ਰੱਖੋਗੇ? ਆਟਾ ਤੇ ਹੁਣੇ ਚੱਕੀ ਤੇ ਜਾਓ ਤੇ ਮਿਲ ਜਾਂਦਾ ਵਾ, ਭਾਵੇਂ ਗੁੰਨਿਆ ਲਿਆਓ ਤੇ ਭਾਵੇਂ ਜਿੱਦਾਂ ਮਰਜ਼ੀ ਲਿਆਓ।
ਆਹੋ, ਲੈ ਕੇ ਦਊ ਤੈਨੂੰ ਜੋਬਨ ਨੂੰ ਆਟਾ ਚੰਗੀ ਤਰ੍ਹਾਂ ਹੀ ਮੁੱਲ ਉੱਥੋਂ।
ਤੇ ਮੈਂ ਆਪੇ ਚੱਲ ਜੂੰਗੀ।
ਆਹੋ, ਆਪੇ ਚੱਲ ਜਾਈਂ ਤੂੰ ਇੱਥੇ।
ਨਹੀਂ, ਤੁਹਾਨੂੰ ਲਾਲ ਮਿਰਚ ਪਚਦੀ?
ਤੇ ਇੱਥੇ ਤੂੰ ਜਾਣਾ ਉੱਥੇ।
ਲਾਲ ਮਿਰਚ ਪਚਦੀ ਤੁਹਾਨੂੰ? ਨਹੀਂ ਨਾ ਪਚਦੀ ਤੇ ਮੈਂ ਲਾਲ ਮਿਰਚ ਪਾ ਦੇਣੀ ਸਬਜ਼ੀ 'ਚ।
ਨਹੀਂ, ਤੂੰ ਆਟਾ ਲੈਣ ਜਾਣਾ ਉੱਥੋਂ ਤੇ ਇੱਥੇ ਸਬਜ਼ੀ ਵਿੱਚ ਤੜਕਾ ਲਾ ਲੈਣ ਜਾ ਕੇ।
ਮੈਂ ਤੇ ਕਹਿਣੀ ਮੈਂ ਲਾ ਲੈਣਾ, ਪਰ ਤੁਹਾਨੂੰ ਨਹੀਂ ਦੇਣੀ।
ਜਾ ਲਾ ਤੜਕਾ, ਖਾਣ ਮੈਨੂੰ ਆਉਂਦੀ ਮੈਂ ਕਿੱਦਾਂ ਖਾਣੀ ਹੈ।
ਲਾਲ ਮਿਰਚ ਵਾਲੀ ਕਿੱਦਾਂ ਖਾਓਗੇ? ਭਰ ਭਰ ਕੇ ਪਾ ਦੇਣੀ, ਅਸੀਂ ਤੇ ਖਾ ਲੈਣੀ ਵੇਖੀ।
ਮੇਰੀ ਸੁਣ ਗੱਲ ਜੋਤ, ਇਹਦਾ ਅੜੀਆਂ ਨਾ ਕਰ ਤੇ ਚੁੱਪ ਕਰਕੇ ਸਬਜ਼ੀ ਬਣਾ ਆ ਤੇ ਮੈਂ ਫੁਲਕੇ ਲਾ ਦਾਂਗੀ।
ਤੁਸੀਂ ਸਬਜ਼ੀ ਬਣਾ ਕੇ ਆਓ, ਤੁਸੀਂ ਵੱਡੇ ਜੇ ਨਾ, ਤੁਹਾਨੂੰ ਪਹਿਲ ਕਰਨੀ ਪੈਣੀ ਹੈ। ਤੇ ਜੇ ਮੈਂ ਬਣਾਈ ਤੇ ਫਿਰ ਤੁਹਾਨੂੰ ਪਤਾ ਹੀ ਹੈ ਮੈਂ ਕਿਹੜੇ ਤਰੀਕੇ ਨਾਲ ਬਣਾਉਣੀ।
ਅੱਛਾ, ਜੇ ਮੈਂ ਬਣਾਵਾਂ ਤੇ ਫਿਰ ਤੁਸੀਂ ਸਾਰੇ ਜਣੇ ਖਾਓ, ਤੇ ਜੇ ਤੂੰ ਬਣਾਏ ਤੇ ਮੈਨੂੰ ਸਬਜ਼ੀ ਨਾ ਦੇਂਗੀ।
ਤੇ ਮੈਂ ਰੋਟੀ ਨਹੀਂ ਲਾਉਣੀ, ਉਹ ਨਹੀਂ ਤੁਹਾਨੂੰ ਸਾਰਿਆਂ ਨੂੰ ਖਵਾਉਣੀ, ਉਹ ਤੁਹਾਨੂੰ ਗਰਮ ਗਰਮ ਚਾਹੀਦੀਆਂ ਵਾ ਉਦੋਂ।
ਤੇ ਮੈਂ ਕਹਿੰਦੀ ਮੈਂ ਫੁਲਕੇ ਲਾ ਦਾਂਗੀ।
ਆ ਗਏ ਨਾ ਆਪਣੇ ਅਸਲੀ ਰੂਪ 'ਚ, ਵੱਡਿਆਂ ਵਾਲਾ ਕੋਈ ਕੰਮ ਨਹੀਂ ਨਾ ਵਿਖਾਇਆ।
ਅਸਲੀ ਰੂਪ ਤੂੰ ਖਾਣ ਡਈ।
ਮੈਂ ਭੂਆ ਨੂੰ ਫੋਨ ਕਰ ਦੇਣਾ ਜੀ।
ਤੇ ਕਰਦੇ, ਮੈਨੂੰ ਕੀ ਹੈ, ਮੇਰਾ ਕੀ ਜਾਣਾ।
ਨਹੀਂ ਮੰਨਣਾ?
ਨਾ।
ਮੈਂ ਭੂਆ ਨੂੰ ਫੋਨ ਕਰ ਦੇਣਾ ਫਿਰ।
ਕਰਦੇ ਫਿਰ ਜੋ ਮਰਜ਼ੀ ਕਰ।
ਫਿਰ ਆਪੇ ਵੇਖੀ, ਜਦੋਂ ਨੱਕ 'ਚ ਦਮ ਕਰਦਾ ਨਾ ਅਗਲੀ ਨੇ ਤੇ ਫਿਰ ਪਤਾ ਲੱਗਣਾ।
ਐਵੇਂ ਜਾਣ ਕੇ। ਹਾਂ, ਮੈਂ ਵੀ ਨਹੀਂ ਲਾਉਂਦੀ ਸਬਜ਼ੀ ਨੂੰ ਤੜਕਾ।
ਹਾਂ, ਤੁਸੀਂ ਵੇਖ ਕੇ ਡਰਦਿਆਂ ਹੀ ਲਾ ਲੈਣਾ ਵਾ ਸਬਜ਼ੀ ਨੂੰ ਤੜਕਾ, ਲਾਉਣਾ ਨਹੀਂ ਆ, ਹੁਣ ਕਹਿ ਦਿੱਤਾ ਵਾ, ਆਪੇ ਲਾਓਗੇ ਕਿ ਦੱਸ। ਮੈਂ ਫੁਲਕੇ ਹੀ ਲਾਉਣੇ, ਮੈਂ ਵੀ ਨੀ ਸਬਜ਼ੀ ਬਣਾਉਣੀ। ਆਹ।